ਹੈਲੋ ਫਰੈਂਡਸ, ਅੰਬਰੇਲਾ ਕੱਟ ਸ਼ਰਾਰੇ ਤੇ ਅੱਜ ਆਪਾਂ ਅਟੈਚ ਲਾਸਟਿਕ ਲਗਾਵਾਂਗੇ। ਅੰਬਰੇਲਾ ਕੱਟ ਸ਼ਰਾਰੇ ਦੇ ਉੱਤੇ ਜਿਹੜੀ ਬੈਲਟ ਲਾਈ ਆ, ਉਹਦੇ ਪਹਿਲਾਂ ਆਪਾਂ ਚਾਰ ਨਿਸ਼ਾਨ ਲਗਾਵਾਂਗੇ। ਜਿਹੜੀ ਆਪਾਂ ਲਾਸਟਿਕ ਆ, ਇਹ ਆਪਾਂ ਹਿੱਪ ਤੋਂ ਛੇ ਇੰਚ ਛੋਟੀ ਲਈ ਆ। ਜਿਸ ਤਰ੍ਹਾਂ ਕਿ ਹਿੱਪ ਇਸ ਦੀ ਵੀਹ ਇੰਚ ਆ ਤੇ ਉਹਦੇ ਹਿਸਾਬ ਨਾਲ ਇਹ ਆਪਾਂ ਚੌਦਾਂ ਇੰਚ ਤੇ ਲਾਸਟਿਕ ਕੱਟੀ ਆ। ਚੌਦਾਂ ਇੰਚ ਦਾ ਆਪਾਂ ਗੋਲ ਰਾਊਂਡ ਕੀਤਾ ਹੋਇਆ ਵਾ। ਇੱਥੇ ਵੀ ਆਪਾਂ ਚਾਰ ਨਿਸ਼ਾਨ ਹੀ ਲਗਾਵਾਂਗੇ। ਕੱਪੜੇ ਨੂੰ ਇੱਕ ਪੈਰ ਅੰਦਰ ਨੂੰ ਮੋੜ ਕੇ ਪਹਿਲਾਂ ਇੱਥੇ ਆਪਾਂ ਰਫ ਸਿਲਾਈ ਲਾਵਾਂਗੇ। ਰਫ ਸਿਲਾਈ ਲਾ ਲਈ ਆ। ਹੁਣ ਪਹਿਲੇ ਨਿਸ਼ਾਨ ਦੇ ਉੱਤੇ ਲਾਸਟਿਕ ਦੇ ਪਹਿਲੇ ਨਿਸ਼ਾਨ ਨੂੰ ਰੱਖਾਂਗੇ, ਜਿੱਥੋਂ ਆਪਾਂ ਸੀਨ ਲਗਾਉਣੀ ਸ਼ੁਰੂ ਕਰਾਂਗੇ। ਜਿਹੜਾ ਬੈਲਟ ਤੇ ਆਪਾਂ ਦੂਜਾ ਨਿਸ਼ਾਨ ਲਾਇਆ ਵਾ, ਲਾਸਟਿਕ ਦੇ ਦੂਜੇ ਨਿਸ਼ਾਨ ਦੇ ਨਾਲ ਇਹਦਾ ਮਿਲਾਵਾਂਗੇ ਤੇ ਲਾਸਟਿਕ ਨੂੰ ਖਿੱਚ ਕੇ ਆਪਾਂ ਸਿਲਾਈ ਲਗਾਵਾਂਗੇ। ਇਸੇ ਤਰ੍ਹਾਂ ਤੀਸਰਾ ਨਿਸ਼ਾਨ ਮਿਲਾਵਾਂਗੇ। ਇਸ ਤਰ੍ਹਾਂ ਆਪਾਂ ਚਾਰੇ ਨਿਸ਼ਾਨ ਆਪਸ 'ਚ ਮਿਲਾਉਂਦੇ ਸਿਲਾਈ ਲਗਾ ਲਈ ਆ। ਹੁਣ ਲਾਸਟਿਕ ਨੂੰ ਅੰਦਰ ਨੂੰ ਫੋਲਡ ਕਰਕੇ ਇੱਕ ਕਿਨਾਰੇ ਤੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਅਟੈਚ ਲਾਸਟਿਕ ਲਗਾ ਲਈ ਆ। ਹੁਣ ਲਾਸਟਿਕ ਦੇ ਸਿੱਧੇ ਪਾਸੇ ਇੱਕ ਪੈਰ ਦੀ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਸੌਖੇ ਤਰੀਕੇ ਨਾਲ ਅਟੈਚ ਲਾਸਟਿਕ ਲਗਾ ਲਈ ਆ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। Thanks for watching.